ਸਾਡੇ ਪਹਿਲੇ ਬੁਲਾਰੇ Bibi Amardeep ਕੌਰ ਜੀ, ਇਹ ਐਰੀਜ਼ੋਨਾ ਦੇ ਵਿੱਚ ਰਹਿਣੇ ਵਾਲੇ ਆ। ਪ੍ਰੋਫੈਸ਼ਨਲੀ ਇਹ ਕਾਫੀ ਦੇਰ, ਕਹਿ ਲਓ ਬਹੁਤੀ ਬਹੁਤੀ ਜ਼ਿੰਦਗੀ ਇਹਨਾਂ ਦੀ ਪ੍ਰੋਫੈਸ਼ਨਲੀ ਨਰਸਿੰਗ ਪ੍ਰੋਫੈਸ਼ਨ ਦੇ ਵਿੱਚ ਗਈ ਆ ਤੇ ਇਹ ਹੁਣ ਰਿਟਾਇਰ ਹੋ ਕੇ ਆਪਣੇ ਬੱਚਿਆਂ ਕੋਲ ਐਰੀਜ਼ੋਨਾ, ਫੀਨਿਕਸ ਐਰੀਜ਼ੋਨਾ ਆ ਗਏ ਆ ਤੇ ਇਹ 2013 ਦੇ 2017 ਵਿੱਚ ਇਹਨਾਂ ਦੀ ਰਿਟਾਇਰਮੈਂਟ ਹੋਏਗੀ। ਅੱਜ ਕੱਲ੍ਹ ਇਹ ਰੈੱਡ ਕਰਾਸ ਦੇ ਵਿੱਚ ਆਪਣੀਆਂ ਸਰਵਿਸਿਜ਼ ਵੋਲੰਟੀਅਰ ਕਰ ਰਹੇ ਆ ਤੇ ਕਾਫੀ ਥਾਵਾਂ ਤੇ ਸਿੱਖੀ ਦੀ ਸੇਵਾ ਕਰ ਰਹੇ ਆ। ਵਨ ਆਫ them ਇਹ Global Sikh Economic Forum ਦੇ ਐਗਜ਼ੈਕਟਿਵ ਕਮੇਟੀ ਵਿੱਚ ਇਹ ਟ੍ਰੈਜਰਰ ਦੀ ਸੇਵਾ ਕਰ ਰਹੇ ਆ ਤੇ ਇਹ Global Sikh Council ਦੇ ਕਾਫੀ ਪ੍ਰੋਗਰਾਮਾਂ ਵਿੱਚ ਸ਼ਾਮਲ ਸੇਵਾ ਕਰ ਰਹੇ ਆ ਤੇ ਅੱਜ ਆਪਣੇ ਨਾਲ ਇਸ ਸੈਮੀਨਾਰ ਵਿੱਚ ਆਪਣੇ ਵਿਚਾਰ ਸਾਂਝੇ ਕਰਨਗੇ Bibi Amardeep Kaur ji Nijjar.
Thank you ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਧੰਨਵਾਦ ਕਰਾਂ Global Sikh Council ਦਾ, ਇਹੋ ਜਿਹੇ ਵੈਬੀਨਾਰ ਕਰਾਉਣ ਦਾ ਤੇ ਮੇਰੇ ਵਰਗਿਆਂ ਨੂੰ ਟਾਈਮ ਦੇਣ ਦਾ। ਹਾਂਜੀ, ਸਾਧ ਸੰਗਤ ਜੀ, ਨਾ ਤਾਂ ਮੈਂ ਕੋਈ ਬੁਲਾਰਾ ਹਾਂ ਤੇ ਨਾ ਹੀ ਮੈਂ ਕੋਈ ਵਿਦਵਾਨ ਹਾਂ। ਮੈਂ ਤਾਂ ਸਿਰਫ ਇੱਕ ਗੁਰਬਾਣੀ ਦੀ ਪਹਿਲੀ ਪੌੜੀ ਦੇ ਪਹਿਲੇ ਡੰਡੇ ਤੇ ਹੀ ਖੜੀ ਹਾਂ, ਸੋ ਸਿੱਖਣ ਦੀ ਕੋਸ਼ਿਸ਼ ਕਰ ਰਹੀ ਹਾਂ। ਚਲੋ ਅੱਜ ਦੇ ਵਿਸ਼ੇ ਤੇ ਗੱਲ ਕਰੀਏ ਕਿ ਕਿਹਾ ਹੈ ਕਿ ਸ਼ਬਦ ਗੁਰੂ ਕੀ ਹੈ। ਜੋ ਮੈਨੂੰ ਸਮਝ ਆਉਂਦੀ ਹੈ ਤੁੱਛ ਜਿਹੀ ਮੇਰੀ ਬੁੱਧੀ ਨਾਲ, ਸ਼ਬਦ ਗੁਰੂ ਇੱਕ ਅਨਹਦ ਰਾਗ ਹੈ, ਇੱਕ ਕ੍ਰੀਏਟਰ ਆ ਜਿਹਦਾ ਕੋਈ ਰੰਗ ਰੂਪ ਆਕਾਰ ਨਹੀਂ ਹੈ ਤੇ ਇਹ ਇੱਕ ਸੱਚ ਹੈ। ਤੇ ਗੁਰੂ ਨਾਨਕ ਦੇਵ ਜੀ ਦਾ ਵੀ ਗੁਰੂ ਸ਼ਬਦ ਹੀ ਸੀ। ਇਹ ਜਦੋਂ ਸੱਚ ਅਸੀਂ ਕਹਿੰਦੇ ਆ, ਮੈਨੂੰ ਇਹ ਲੱਗਦਾ ਕਿ ਸੱਚ ਨਾਲੋਂ ਜਿਹੜਾ ਹੋਰ ਜ਼ਿਆਦਾ ਹਾਈ ਆ ਉਹ ਟਰੂਥਫੁਲ ਲਿਵਿੰਗ ਆ। ਟਰੂਥਫੁਲ ਲਿਵਿੰਗ ਲਈ ਸਾਨੂੰ ਕੀ ਚਾਹੀਦਾ ਹੈ? ਗੁਰਬਾਣੀ, ਜਿਹਦੀ ਮੈਂ ਸਮਝਦੀ ਹਾਂ ਕਿ ਮੈਨੂੰ ਗੁਰਬਾਣੀ ਦੇ ਭਾਵ ਅਰਥ ਨਹੀਂ ਪਤਾ, ਮੈਨੂੰ ਗੁਰਬਾਣੀ ਦੀ ਬੋਲੀ ਨਹੀਂ ਪਤਾ। ਸੋ ਮੈਂ ਇਸ ਕਰਕੇ ਹੀ ਅੱਜ ਆਈ ਹਾਂ ਕਿ ਸ਼ਾਇਦ ਜੇ ਮੈਂ ਆਪਣੀ ਘਾਟ ਦੱਸ ਸਕਾਂ ਤੇ ਐਕਨੋਲਜ ਕਰ ਸਕਾਂ ਤੇ ਮੈਂ ਇਹਦੇ ਵਿੱਚ ਇੰਪਰੂਵਮੈਂਟ ਵੀ ਕਰ ਸਕਾਂ।
ਤੇ ਜਦੋਂ ਸਾਨੂੰ ਕੋਲ ਗੁਰਬਾਣੀ ਦੇ ਭਾਵ ਅਰਥ ਨਹੀਂ ਪਤਾ, ਗੁਰਬਾਣੀ ਦੀ ਬੋਲੀ ਨਹੀਂ ਪਤਾ, ਫਿਰ ਕੀ ਹੁੰਦਾ ਹੈ ਕਿ ਜਿਹੜੇ ਪੰਜ ਨੇ ਸਾਡੇ, ਇਹ ਸਾਡੇ ਤੇ ਹਾਵੀ ਹੋ ਜਾਂਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਹਾਵੀ ਹੁੰਦੀ ਹੈ ਸਾਡੀ ਈਗੋ ਜਾਂ ਹਉਮੈ। ਜਦੋਂ ਹਉਮੈ ਹਾਵੀ ਹੁੰਦੀ ਆ, ਫਿਰ ਨਾ ਤਾਂ ਮੈਂ ਆਪਣੇ ਮੀ ਮੇਰੇ ਨੂੰ ਮਿਟਾ ਸਕਦੀ ਹਾਂ, ਨਾ ਮੈਂ ਦੁੱਖ ਨੂੰ ਕਹਿ ਸਕਦੀ ਹਾਂ ਕਿ ਉਹਦੀ ਦਾਤਾਰ ਹੈ। ਤੋ ਇਸ ਕਰਕੇ ਇਸ ਹਉਮੈ ਨੂੰ ਹੈਂਡਲ ਕਰਨ ਦੀ ਬਹੁਤ ਜ਼ਰੂਰਤ ਹੈ, ਕਿ ਮੈਨੂੰ ਲੱਗਦਾ ਇਸ ਹਉਮੈ ਨੂੰ ਮਾਰਨ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਉਹ ਕਿਵੇਂ ਹੋ ਸਕਦੀ ਹੈ? ਕਿ ਜਦੋਂ ਮੈਂ ਆਪਣਾ ਵਿਚਾਰ ਬਦਲਾਂ, ਥਾਟ ਪ੍ਰੋਸੈਸ ਬਦਲਾਂ। ਕਈ ਵਾਰੀ ਮੈਨੂੰ ਐ ਲੱਗਦਾ, ਮੈਂ ਸੋਚਦੀ ਹਾਂ ਕਿ ਸਾਡੇ ਗੁਰੂਆਂ ਨੇ ਤਾਂ ਸਾਡੀ ਕੌਮ ਦੀ ਸੋਚ ਬਦਲ ਦਿੱਤੀ ਸੀ, ਤੇ ਮੈਂ ਇੱਕ ਆਪਣੀ ਛੋਟੀ ਜਿਹੀ ਸੋਚ ਨਹੀਂ ਬਦਲ ਸਕਦੀ। ਤੇ ਇਸ ਕਰਕੇ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਇਹ ਬਦਲੀ ਜਾਵੇ। ਤੇ ਇੱਕ ਬੁੱਲੇ ਸ਼ਾਹ ਦਾ ਵੀ ਕਲਾਮ ਹੈ, ਉਹ ਕਹਿੰਦਾ, ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੱਟਣਾ ਇਧਰੋਂ ਲਾਉਣਾ। ਉਹ ਕੀ ਹੈ? ਉਹ ਸਿਰਫ ਵਿਚਾਰਾਂ ਦੀ ਬਦਲਣ ਦੀ ਜ਼ਰੂਰਤ ਹੈ। ਇਹ ਇੱਕ ਮੈਂ ਸਮਝਦੀ ਹਾਂ ਦੋ ਮੇਰੀਆਂ ਘਾਟਾਂ ਜਿਹੜੀਆਂ ਸਭ ਤੋਂ ਜ਼ਿਆਦਾ ਨੇ। ਤੀਸਰੀ ਹੈ ਜਿਹੜੇ ਕਿ ਸ਼ੁਕਰਾਨੇ ਦੀ ਘਾਟ। ਮੇਰੇ ਖਿਆਲ ਵੀਰ ਜੀ ਮੇਰੇ ਕੋਲ ਟਾਈਮ ਹੈਗਾ ਹਜੇ, ਕਿ ਮੇਰੇ ਕੋਲ ਕਿ ਮੈਂ ਉਹਦਾ ਸ਼ੁਕਰਗੁਜ਼ਾਰ ਨਹੀਂ ਕਰਦੀ, ਕਿ ਸਵੇਰੇ ਸ਼ਾਮ ਤਾਂ ਸਿਰਫ ਕਰਦੀ ਹਾਂ ਕਿ ਉੱਠ ਕੇ ਕਰ ਲਿਆ ਤੇ ਫਿਰ ਰਾਤ ਨੂੰ ਸੌਣ ਵੇਲੇ ਕਰ ਲਿਆ, ਪਰ ਸਾਰਾ ਦਿਨ ਉਹਨੂੰ ਸ਼ੁਕਰਾਨੇ ਦੇ ਉਸ ਦੇ ਵਿੱਚ ਰਹਿਣਾ, ਤੇ ਉਹਦੇ ਵਿੱਚ ਹੀ ਤੁਸੀਂ ਫਿਰ ਇਹ ਰਿਅਲਾਈਜ਼ ਕਰਦੇ ਹੋ ਕਿ ਇਹ ਮੇਰੇ ਨਾਲ ਆ, ਕਿ ਮੈਂ ਹਾਂ ਉਹ ਵਾਹਿਗੁਰੂ ਮੇਰੇ ਨਾਲ ਆ। ਜੇ ਮੈਂ ਸ਼ੁਕਰਾਨੇ ਦੇ ਵਿੱਚ ਰਹਿੰਦੀ ਆ ਤਾਂ ਮੈਂ ਕੁਝ ਹੋਰ ਆਪਣੀ ਪ੍ਰੋਗਰੈਸ ਕਰ ਸਕਦੀ ਹਾਂ। ਤੇ ਇਹਦੇ ਵਿੱਚ ਮੈਂ ਇੱਕ ਵਾਰੀ ਆਪਣੇ ਡਾਕਟਰ ਸਾਹਿਬ ਸਿੰਘ ਦੀ ਇੱਕ ਬੁੱਕ ਪੜ੍ਹੀ, ਮੈਨੂੰ ਉਹਦਾ ਟਾਈਟਲ ਯਾਦ ਨਹੀਂਗਾ ਕਿ ਕੀ ਆ। I think ਜਾਂ ਤਾਂ ਉਹ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਤੇ ਸੀ ਜਾਂ ਉਦਾਸੀਆਂ ਤੇ। ਉਹਨਾਂ ਨੇ ਜਿਹੜੀ ਲਾਸਟ ਲਾਈਨ ਲਿਖੀ ਉਹ ਹਮੇਸ਼ਾ ਮੇਰੇ ਨਾਲ ਰਹੀ। ਕਿ ਉਹ ਕਹਿੰਦੇ ਆ, ਤੁਸੀਂ ਬਿਨਾਂ ਨਿੱਜੀ ਸੁੱਖ ਤਿਆਗੇ ਲੁਕਾਈ ਦੀ ਭਲਾਈ ਨਹੀਂ ਕਰ ਸਕਦੇ। ਸੋ ਮੈਂ ਇਹੀ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ, ਮੈਂ ਵੀ ਆਪਣੇ ਸੁੱਖਾਂ ਦੇ ਵਿੱਚੋਂ ਨਿਕਲਾਂ ਤੇ ਕਿਸੇ ਦੀ ਹੈਲਪ ਕਰ ਸਕਾਂ ਜਾਂ ਕਿਸੇ ਦੀ ਭਲਾਈ ਕਰ ਸਕਾਂ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।